ਵੀ ਇਹ ਕਿੱਡੀ ਘਟੀਆ ਗੱਲ ਆ, ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਬਰੋਬਰ ਤੇ ਕੁਰਸੀ ਲਾ ਕੇ ਬੈਠਾ। ਸ਼ਰਾਰਤੀ ਲੋਕ ਹੀ ਇਹੋ ਜਿਹੀਆਂ ਘਟਨਾ ਕਰਦੇ ਆ, ਚੰਗਾ ਬੰਦਾ ਇਹੋ ਜਿਹੀ ਘਟਨਾ ਨਹੀਂ ਕਰਦਾ। ਤੁਸੀਂ ਇੰਨੀ ਤੇ ਸ਼ਰਮ ਕਰ ਲਓ, ਤੁਸੀਂ ਰੱਬ ਦਾ ਰੂਪ ਆਪਣੇ ਆਪ ਨੂੰ ਸਮਝਦੇ ਜੇ, ਨਕਲੀ ਦਾੜ੍ਹੀ ਲਾ ਕੇ, ਨਕਲੀ ਕੇਸ ਰੱਖ ਕੇ, ਪਟਕਾ ਬੰਨ੍ਹ ਕੇ, ਪਹਿਰਾਵਾ ਪਾ ਕੇ, ਉਹ ਤੁਸੀਂ ਵੇਖ ਤੇ ਲਓ ਵੀ ਤੁਹਾਡੇ 'ਚ ਤੇ ਉਸ ਹਸਤੀ ਦੇ ਵਿੱਚ ਕਿੰਨਾ ਫਰਕ ਆ। ਦੇਖੋ, ਇਹ ਗੱਲ ਬਹੁਤ ਦੁਖਦਾਈ ਹੈ। ਇਸ ਤਰ੍ਹਾਂ ਦੀ ਘਟਨਾ ਪਹਿਲਾਂ ਨਹੀਂ, ਬਹੁਤ ਘੱਟ, ਔਰ ਇਹੋ ਜਿਹੀ ਘਟਨਾ ਉਹੀ ਕਰਦਾ ਵਾ ਜਦੋਂ ਇਲੈਕਸ਼ਨਾਂ ਆਉਂਦੀਆਂ, ਉਦੋਂ ਹੀ ਕਿਉਂ ਹੁੰਦੀਆਂ ਵਾ? ਇਹੋ ਜਿਹੇ ਲੋਕ ਜਿਹੜੇ ਆ, ਘਟੀਆ ਲੋਕ ਜਿਹੜੇ ਆ, ਇਹ ਹਰਕਤਾਂ ਕੋਝੀਆਂ ਤੋਂ ਬਾਜ ਆ ਜਾਣ, ਬੰਦੇ ਬਣ ਜਾਣ। ਇਹ ਕੱਲ੍ਹ ਨੂੰ ਕਿਸੇ ਸਿੰਘ ਦੇ ਹੱਥੇ ਚੜ੍ਹ ਗਿਆ ਤੇ ਫਿਰ ਇਹਨੂੰ ਉਹਨਾਂ ਨੇ ਬੰਦੇ ਦਾ ਪੁੱਤ ਬਣਾ ਦੇਣਾ ਤੇ ਫਿਰ ਸਰਕਾਰਾਂ ਨੇ ਕਹਿਣਾ ਮਾਫੀ ਮੰਗ ਲੈਣੀ ਆ, ਪਰ ਇਹ ਮਾਫੀ ਨਹੀਂ। ਇਹਦੇ ਖਿਲਾਫ ਜੇਕਰ ਪ੍ਰਸ਼ਾਸਨ ਸਖਤ ਕਾਰਵਾਈ ਕਰੂਗਾ ਤੇ ਇਹਨੂੰ ਅੰਦਰ ਘੱਲੂ, ਦੋ ਸੌ ਪਚਾਨਵੇਂ ਲਾ ਕੇ ਤੇ ਇਹਨੂੰ ਅੰਦਰ ਘੱਲਣ, ਜਿਹੜਾ ਇਹ ਉਮਰ ਭਰ ਬਾਹਰ ਨਾ ਆਵੇ, ਇਹਨੂੰ ਪਤਾ ਲੱਗ ਜੇ ਵੀ ਸਮਾਜ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰੀਦੀਆਂ ਕਿੱਦਾਂ ਵਾ।
ਇਹਨਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਇੱਕ ਕਲਾਕਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰੇ ਹੋਏ ਬੈਠਾ। ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿੱਖ ਸੰਸਥਾਵਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਰੋਸ ਦੇਖਣ ਨੂੰ ਮਿਲ ਰਿਹਾ ਹੈ ਤੇ ਜਿਹੜੀ ਆਵਾਜ਼ ਉਠਾਈ ਜਾ ਰਹੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਉਹ ਨਹੀਂ ਹੋਣੇ ਚਾਹੀਦੇ। ਉੱਥੇ ਹੀ ਇਸ ਵਿਸ਼ੇ ਤੇ ਗੱਲਬਾਤ ਕਰਨ ਨੂੰ ਸਾਡੇ ਨਾਲ ਸੋਨੂ ਜੰਡਿਆਲਾ ਜੀ ਮੌਜੂਦ ਨੇ, ਜੋ ਕਿ ਸਮਾਜ ਸੇਵੀ ਨੇ, ਇਸ ਤਰ੍ਹਾਂ ਦੇ ਮੁੱਦੇ ਜਿਹੜੇ ਨੇ ਉਠਾਉਂਦੇ ਰਹਿੰਦੇ ਨੇ। ਸੋਨੂ ਜੀ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜੀ ਇਸ ਮੁੱਦੇ ਨੂੰ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓ ਅਕਸਰ ਦੇਖਿਆ ਜਾਂਦਾ ਕਿ ਵਾਇਰਲ ਹੁੰਦੀਆਂ ਨੇ। ਹੁਣ ਇੱਕ ਫੇਰ ਵੀਡੀਓ ਦੇਖ ਰਹੇ ਹਾਂ ਕਿ ਜੇਕਰ ਜਾਣਕਾਰੀ ਦੀ ਗੱਲ ਕਰੀਏ ਤਾਂ ਮੱਧ ਪ੍ਰਦੇਸ਼ ਦੀ ਜਿਹੜੀ ਵੀਡੀਓ ਦੱਸੀ ਜਾ ਰਹੀ ਹੈ।
ਦੇਖੋ, ਇਹ ਗੱਲ ਬਹੁਤ ਦੁਖਦਾਈ ਹੈ। ਇਸ ਤਰ੍ਹਾਂ ਦੀ ਘਟਨਾ ਪਹਿਲਾਂ ਨਹੀਂ, ਬਹੁਤ ਘੱਟ, ਔਰ ਇਹੋ ਜਿਹੀ ਘਟਨਾ ਉਹੀ ਕਰਦਾ ਵਾ ਜਦੋਂ ਇਲੈਕਸ਼ਨਾਂ ਆਉਂਦੀਆਂ, ਉਦੋਂ ਹੀ ਕਿਉਂ ਹੁੰਦੀਆਂ ਵਾ? ਸ਼ਰਾਰਤੀ ਲੋਕ ਹੀ ਇਹੋ ਜਿਹੀਆਂ ਘਟਨਾ ਕਰਦੇ ਆ, ਚੰਗਾ ਬੰਦਾ ਇਹੋ ਜਿਹੀ ਘਟਨਾ ਨਹੀਂ ਕਰਦਾ। ਔਰ ਦੁੱਖ ਦੀ ਗੱਲ ਆ ਕਿ ਕਮ ਸੇ ਕਮ ਤੁਸੀਂ ਇੰਨੀ ਤੇ ਸ਼ਰਮ ਕਰ ਲਓ, ਤੁਸੀਂ ਰੱਬ ਦਾ ਰੂਪ ਆਪਣੇ ਆਪ ਨੂੰ ਸਮਝਦੇ ਜੇ, ਨਕਲੀ ਦਾੜ੍ਹੀ ਲਾ ਕੇ, ਨਕਲੀ ਕੇਸ ਰੱਖ ਕੇ, ਪਟਕਾ ਬੰਨ੍ਹ ਕੇ, ਪਹਿਰਾਵਾ ਪਾ ਕੇ, ਉਹ ਤੁਸੀਂ ਵੇਖ ਤੇ ਲਓ ਵੀ ਤੁਹਾਡੇ 'ਚ ਤੇ ਉਸ ਹਸਤੀ ਦੇ ਵਿੱਚ ਕਿੰਨਾ ਫਰਕ ਆ। ਤੁ ਤੁਸੀਂ ਤੇ ਮਤਲਬ ਉਹਨਾਂ ਦੇ ਪੈਰ ਦੀ ਧੂੜ ਵਰਗੇ ਵੀ ਨਹੀਂ ਜੇ, ਤੇ ਤੁਹਾਡੀ ਇੰਨੀ ਹੈਸੀਅਤ ਹੈਗੀ ਕਿ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹਰ ਭਗਤ ਦਾ, ਹਰ ਧਰਮ ਦਾ ਸਤਿਕਾਰ ਲਿਖਿਆ ਹੋਵੇ ਤੇ ਉਹਦੀ ਬਰੋਬਰ ਤੇ ਗੁਰੂ ਸਾਹਿਬ ਤੇ ਖੁਦ ਮੂਰਤੀ ਪੂਜਾ ਦਾ ਖੰਡਨ ਕਰਦੇ ਆ ਤੇ ਗੁਰੂ ਸਾਹਿਬ ਤੇ ਖੁਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਾੜੀ ਸੀਸ ਝੁਕਾਉਂਦੇ ਆ, ਤੇ ਇਹ ਖੁਦ ਲਾਗੇ ਡਾਹ ਕੇ ਕੁਰਸੀ ਤੇ, ਇਹਨੂੰ ਪਤਾ ਹੋਣਾ ਚਾਹੀਦਾ ਕਿ ਸਰਸੇ ਵਾਲੇ ਸਾਧ ਨੇ ਇਹ ਕੰਮ ਕੀਤਾ ਸੀ, ਉਹਦਾ ਨਤੀਜਾ ਕੀ ਨਿਕਲਿਆ। ਤੇ ਆਹ ਦੇਖੋ ਤੁਸੀਂ ਵੀ ਇਹ ਕਿੱਡੀ ਘਟੀਆ ਗੱਲ ਆ, ਆਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਬਰੋਬਰ ਤੇ ਕੁਰਸੀ ਲਾ ਕੇ ਬੈਠਾ। ਆਹ ਸ਼ਦਾਈ ਜਿਹੜੇ ਆ ਬੇਵਕੂਫ ਪਾਗਲਖਾਨੇ ਤੋਂ ਲਿਆਂਦੇ ਜਿਹੜੇ ਇਕੱਠੇ ਕਰਕੇ, ਉਹ ਵੇਖੋ ਨਾਲ, ਤੇ ਆਹ ਨਕਲੀ ਦਾੜ੍ਹੀ ਲਾਈ ਆ। ਹੁਣ ਮੈਂ ਇਹ ਲਫ਼ਜ਼ ਬੋਲ ਨਹੀਂ ਸਕਦਾ, ਇਹ ਬੰਦਿਆਂ ਨੂੰ ਜੁੱਤੀਆਂ ਦਾ ਘਾਟਾ।
ਗੁਰੂ ਦੇ ਸਿੱਖ ਆ ਅਸੀਂ, ਦਸਤਾਰ ਵੀ ਆ ਔਰ ਦਾੜੀ ਕੇਸ ਔਰ ਅੰਮ੍ਰਿਤ ਦੀ ਦਾਤ ਵੀ ਆ, ਪਰ ਅਸੀਂ ਨਹੀਂ ਕਦੀ ਇਹ ਕਲਪਨਾ ਵੀ ਕਰ ਸਕਦੇ, ਸੋਚ ਸਕਦੇ। ਤੇ ਇਹੋ ਜਿਹੇ ਲੋਕ ਜਿਹੜੇ ਆ, ਘਟੀਆ ਲੋਕ ਜਿਹੜੇ ਆ, ਇਹ ਇਹ ਹਰਕਤਾਂ ਕੋਝੀਆਂ ਤੋਂ ਬਾਜ ਆ ਜਾਣ, ਬੰਦੇ ਬਣ ਜਾਣ। ਇਹ ਕੱਲ੍ਹ ਨੂੰ ਕਿਸੇ ਸਿੰਘ ਦੇ ਹੱਥੇ ਚੜ੍ਹ ਗਿਆ ਤੇ ਫਿਰ ਇਹਨੂੰ ਉਹਨਾਂ ਨੇ ਬੰਦੇ ਦਾ ਪੁੱਤ ਬਣਾ ਦੇਣਾ, ਤੇ ਫਿਰ ਸਰਕਾਰਾਂ ਨੇ ਕਹਿਣਾ ਨਿੱਕੀ ਜਿਹੀ ਕੋਈ ਕਿਸੇ ਨੂੰ ਮਾੜੀ ਚੰਗੀ ਗੱਲ ਕਹਿੰਦੇ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਦਿੰਦੇ ਆ। ਤੇ ਆ ਹੁਣ ਤੱਕ ਚੋਰ ਉਚੱਕੇ ਕਿਉਂ ਨਹੀਂ ਫੜੇ ਗਏ? ਇਹ ਵੇਖੋ ਕੀ ਕੁਝ ਕਰਨ ਡਏ ਆ, ਕਿੱਥੇ ਐ- ਐਡੀ ਵੱਡੀ ਬੇਅਦਬੀ ਕਰਨ ਦਾ ਕੋਈ ਸੋਚ ਨਹੀਂ ਸਕਦਾ, ਤੇ ਕਿਸ ਹੱਦ ਤੱਕ ਜਾਇਜ਼ ਆ ਦੱਸੋ ਮੈਨੂੰ, ਇਹ ਇਹ ਕਿੱਥੋਂ ਤੱਕ ਜਾਇਜ਼ ਆ? ਗੁਰੂ ਨਾਨਕ ਸਾਹਿਬ ਮੇਰੇ ਇਕੱਲੇ ਦੇ ਨਹੀਂ ਆ, ਗੁਰੂ ਨਾਨਕ ਸਾਹਿਬ ਤੁਹਾਡੇ ਮੇਰੇ ਸਾਰਿਆਂ ਦੇ ਸਾਂਝੇ ਆ।
ਕੀ ਲੱਗਦਾ ਨਹੀਂ ਇਹ ਜਾਣ ਬੁੱਝ ਕੇ,
ਪਰ ਹਰ ਬੰਦੇ ਨੂੰ ਦੁੱਖ ਲੱਗਾ ਕਿ ਇਹੋ ਜਿਹੇ ਆ ਜਿਹੜੇ ਘਟੀਆ ਲੋਕ ਆ। ਦੇਖੋ ਵੀ ਮੈਂ ਤੇ ਹੁਣ ਉਹ ਲਫ਼ਜ਼ ਹੀ ਨਹੀਂ ਬੋਲ ਸਕਦਾ ਇਸ ਬੰਦੇ ਲਈ। ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ, ਨਾ ਈਸਾਈ, ਅਸੀਂ ਸਾਰਿਆਂ ਨੇ ਨਾ ਇਨਸਾਨ ਬਣਨ ਦੀ ਕਸਮ ਖਾਈ, ਇਹ ਸਹੁੰ ਖਾ ਲਈ ਅਸੀਂ ਵੀ ਅਸੀਂ ਇਨਸਾਨ ਨਹੀਂ ਬਣਨਾ, ਅਸੀਂ ਬੰਦੇ ਨਹੀਂ ਬਣਨਾ। ਅਸੀਂ ਹਰ ਕੰਮ ਗੁਰੂ ਦੇ ਉਲਟ ਕਰ ਰਹੇ ਹਾਂ। ਔਰ ਦੁੱਖ ਦੀ ਗੱਲ ਕੀ ਆ, ਜਿਹੜੀ ਵੀਡੀਓ ਵੇਖ ਕੇ ਹਰ ਬੰਦੇ ਨੂੰ ਇੰਨਾ ਕੁ ਗੁੱਸਾ ਆ ਰਿਹਾ, ਇੰਨਾ ਕੁ ਗੁੱਸਾ ਆ ਰਿਹਾ, ਇਹ ਬੰਦਿਆਂ ਤੇ ਕਾਰਵਾਈ ਕਰਕੇ ਪ੍ਰਸ਼ਾਸਨ ਜਿਹੜਾ ਇਹਨਾਂ ਨੂੰ ਅੰਦਰ ਦੇਵੇ, ਨਹੀਂ ਤੇ ਇਹਨਾਂ ਨੂੰ ਕਿਸੇ ਨਾ ਕਿਸੇ ਨੇ ਸੋਧਾ ਲਾਤਾ ਤੇ ਫਿਰ ਜ਼ਿੰਮੇਵਾਰ ਪ੍ਰਸ਼ਾਸਨ ਹੋਊ।
ਕੀ ਲੱਗਦਾ ਨਹੀਂ ਇਸ ਤਰ੍ਹਾਂ ਦੀਆਂ ਵੀਡੀਓ ਜਾਣ ਕੇ ਕੀਤੀਆਂ ਜਾ ਰਹੀਆਂ? ਕਿ ਜਿਹੜਾ ਕਹਿੰਦੇ ਨੇ ਪਿੱਛੇ ਜਿਹੇ ਵੀ ਵੀਡੀਓ ਵਾਇਰਲ ਹੋਈ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਇੱਕ ਕਾਪੀ ਬਣਾਈ ਗਈ ਸੀ ਮਹਾਰਾਸ਼ਟਰ ਦੇ ਵਿੱਚ, ਉਦੋਂ ਵੀ ਮੁੱਦਾ ਬੜਾ ਉੱਠਿਆ ਸੀ। ਉਸ ਤੋਂ ਬਾਅਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਨਾ ਕੋਈ ਆਪਣੇ ਐਕਸ਼ਨ ਲਿੱਤੇ ਸੀ, ਮਗਰ ਉਸ ਤੋਂ ਬਾਵਜੂਦ ਵੀ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ।
ਬੜੇ ਦੁੱਖ ਦੀ ਗੱਲ ਹੈ, ਇਹ ਕੰਮ ਹੋਣਾ ਨਹੀਂ ਨਾ ਚਾਹੀਦਾ। ਦੇਖੋ, ਗੁਰੂ ਨਾਨਕ ਸਾਹਿਬ ਜਗਤ ਗੁਰੂ ਨੇ, ਸਾਰਿਆਂ ਦੇ ਨੇ। ਗੁਰੂ ਨਾਨਕ ਸਾਹਿਬ ਨੇ ਤੇ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਤੇ ਸਭ ਨੂੰ ਪਿਆਰ ਦੱਸਿਆ, ਕਿੱਦਾਂ ਇਨਸਾਨੀਅਤ ਦਾ ਦੱਸਿਆ। ਇੱਕ ਓੰਕਾਰ ਉਸ ਅਕਾਲ ਪੁਰਖ ਦੇ ਜਿਹੜੇ ਅਸੀਂ ਆਰਾਧੀ ਹਾਂ ਸਾਰੇ, ਉਹਨਾਂ ਨੇ ਗੁਰੂ ਸਾਹਿਬ ਨੇ ਤੇ ਕਿਹਾ ਨਹੀਂ ਵੀ ਮੈਨੂੰ ਮੰਨੋ, ਗੁਰੂ ਸਾਹਿਬ ਨੇ ਵੀ ਕਿਹਾ ਵੀ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਮੰਨੋ, ਅਸੀਂ ਸਾਰੇ ਇੱਕ ਆ। ਇਨਸਾਨੀਅਤ ਦਾ ਹੁਕਮ ਹੈ, ਲੋਕਾਂ ਨੇ ਵੰਡਤਾ ਗੁਰੂ ਸਾਹਿਬ ਨੂੰ ਵੀ, ਤੇ ਅੱਜ ਕੀ ਕਰਤੂਤ ਕਰ ਰਿਹਾ। ਜਦੋਂ ਇਹਦਾ ਸਿੱਖ ਕਮਿਊਨਿਟੀ ਨਾਲ ਲੈਣਾ ਦੇਣਾ ਹੀ ਕੋਈ ਨਹੀਂ, ਤੇ ਫਿਰ ਉਹ ਗੁਰੂ ਸਾਹਿਬ ਦਾ ਸਵਾਂਗ ਰਚਣ ਦਾ ਵੀ ਇਹਦਾ ਮਤਲਬ ਕੀ ਬਣਦਾ? ਇਸ ਬੰਦੇ ਨੇ ਹੌਲੀ ਜੇ ਹੁਣ ਤੁਸੀਂ ਵੇਖੋ ਡਰਾਮਾ ਜਿਹਾ ਕਰ ਲੈਣਾ, ਜਦੋਂ ਇਹਦੇ ਘਰ ਤੱਕ ਲੋਕੀ ਪਹੁੰਚ ਗਏ, ਮਾਫੀ ਮੰਗ ਲੈਣੀ ਆ, ਪਰ ਇਹ ਮਾਫੀ ਨਹੀਂ। ਇਹਦੇ ਖਿਲਾਫ ਜੇਕਰ ਪ੍ਰਸ਼ਾਸਨ ਸਖਤ ਕਾਰਵਾਈ ਕਰੂਗਾ ਤੇ ਇਹਨੂੰ ਅੰਦਰ ਘੱਲੂ, ਦੋ ਸੌ ਪਚਾਨਵੇਂ ਲਾ ਕੇ ਤੇ ਇਹਨੂੰ ਅੰਦਰ ਘੱਲਣ, ਜਿਹੜਾ ਇਹ ਉਮਰ ਭਰ ਬਾਹਰ ਨਾ ਆਵੇ, ਇਹਨੂੰ ਪਤਾ ਲੱਗ ਜੇ ਵੀ ਸਮਾਜ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰੀਦੀਆਂ ਕਿੱਦਾਂ ਵਾ। ਕਿਹੜਾ ਬੰਦਾ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਤਿਕਾਰ ਨਹੀਂ ਕਰਦਾ? ਇਹ ਕੋਈ ਵੱਡਾ ਦੱਸੋ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੌਣ ਨਹੀਂ ਕਰਦਾ? ਹਰ ਬੰਦਾ ਕਰਦਾ। ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ ਔਰ ਉਹ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਪੂਰੇ ਵਿਸ਼ਵ ਦੇ ਵਿੱਚ ਜਾਂਦਾ। ਜਿੱਥੇ ਹਰ ਬੰਦਾ ਆਣ ਕੇ ਸਿਰ ਝੁਕਾਉਂਦਾ ਹੋਵੇ ਗੁਰੂ ਦੇ ਅਗਾੜੀ ਤੇ ਝੋਲੀਆਂ ਭਰ ਕੇ ਖੁਸ਼ੀਆਂ ਲੈ ਕੇ ਜਾਂਦਾ ਹੋਵੇ, ਤੇ ਉੱਥੇ ਹੀ ਇਹੋ ਜਿਹੇ ਚੰਦ ਲੋਕ ਜਿਹੜੇ ਆ, ਉਹ ਟੀ ਆਰ ਪੀ ਦੇ ਲਈ ਕਹਿ ਲਓ ਜਾਂ ਸ਼ਰਾਰਤ ਦੇ ਲਈ ਕਹਿ ਲਓ ਜਾਂ ਦਿਮਾਗੀ ਸੰਤੁਲਨ ਇਹਨਾਂ ਦਾ ਵਿਗੜ ਗਿਆ ਵਾ ਤੇ ਜਾਂ ਇੰਨੇ ਕੁ ਮਾਨਸਿਕ ਰੋਗੀ ਹੋ ਗਏ ਆ ਵੀ ਇਹਨਾਂ ਨੂੰ ਜੁੱਤੀਆਂ ਦੀ ਘਾਟ ਆ, ਕਿਉਂਕਿ ਹੁਣ ਇਹਨੂੰ ਆਪਾਂ ਕਹਿ ਤੇ ਸਕਦੇ ਨਹੀਂ ਵੀ ਮੈਂਟਲੋ ਚੰਗਾ ਭਲਾ ਬੰਦਾ ਨਕਲੀ ਦਾੜ੍ਹੀ ਲਾਈ ਆ।
ਕਿਉਂਕਿ ਇਹ ਇੰਨੀ ਇਹ ਹਿੰਮਤ ਕੋਈ ਸਿੱਖ ਤੇ ਚੰਗਾ ਇਨਸਾਨ ਨਹੀਂ ਕਰ ਸਕਦਾ, ਚਾਹੇ ਕਿਸੇ ਕਮਿਊਨਿਟੀ ਦਾ ਚੰਗਾ ਬੰਦਾ ਨਹੀਂ ਕਰ ਸਕਦਾ। ਇਹ ਉਹ ਘਟੀਆ ਤੇ ਗੰਦੀ ਸੋਚ ਵਾਲਾ ਕਰ ਸਕਦਾ। ਤੇ ਜਿਹੜੇ ਚਾਰ ਪੰਜ ਟੋਪੀਆਂ ਪਾ ਕੇ ਤੇ ਕੁਛ ਨੰਗੇ ਸਰੋਂ ਨਾਲ ਜਾਂਦੇ, ਜੁੱਤੀਆਂ ਤੇ ਉਹਨਾਂ ਦੇ ਵੀ ਨਾਲ ਵੱਜਣ ਵਾਲੀਆਂ, ਉਹਨਾਂ ਨੂੰ ਨਹੀਂ ਅਕਲ ਆਈ।
ਨੱਚਦੇ ਵੀ ਦੇਖ ਰਹੇ ਹਾਂ ਵਿੱਚ ਵਿੱਚ।
ਉਹ ਮੈਂ ਉਹੀ ਤਾਂ ਦੱਸਣਾ ਵੀ ਛਿੱਤਰਾਂ ਦੀ ਘਾਟ ਤੇ ਉਹਨਾਂ ਨੂੰ ਵੀ ਆ, ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦੇ ਨਾਲ ਬਹਿਣਾ, ਇਸ ਤੋਂ ਵੱਡਾ ਪਾਪ ਕੀ ਹੋ ਸਕਦਾ? ਇਸ ਕਰਕੇ ਦੁਨੀਆ ਦਾ ਅੰਤ ਆ ਗਿਆ। ਪਰਮਾਤਮਾ ਨਾਲ ਵੈਰ ਲੈਣਾ ਸਾਨੂੰ ਬਹੁਤ ਮਹਿੰਗਾ ਪੈ ਸਕਦਾ। ਬੰਦੇ ਨਾਲ ਲੜ ਲੋਗੇ, ਬੰਦੇ ਨੂੰ ਬੰਦਾ ਬਚਾ ਲੂ, ਪਰ ਰੱਬ ਨਾਲ ਜਦੋਂ ਵੈਰ ਲਓਗੇ ਨਾ, ਉਹਦਾ ਰਿਜ਼ਲਟ ਬੜਾ ਮਾੜਾ ਨਿਕਲਦਾ। ਇਸ ਕਰਕੇ ਇਹਨਾਂ ਘਟੀਆ ਬੰਦਿਆਂ ਨੇ ਰੱਬ ਨਾਲ ਵੈਰ ਲੈ ਲਿਆ, ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ ਇਹ। ਜਿੱਦਾਂ ਦੇ ਸੰਸਕਾਰ ਕਹਿੰਦੇ ਦੋ ਤੇ ਉਦਾਂ ਦੇ ਹੁੰਦੇ ਆ, ਤੇ ਜਿਹੜੇ ਜਿੱਦਾਂ ਦੇ ਸੰਸਕਾਰ ਉਹਨਾਂ ਦੇ ਖਾਨਦਾਨ ਨੇ, ਉਹਨਾਂ ਦੇ ਪਰਿਵਾਰ ਨੇ ਦਿੱਤੇ ਤੇ ਉਹਨੇ ਕਰਕੇ ਵਿਖਾਤੀ। ਪਰ ਇਹਦੇ ਮਗਰ ਬਹੁਤ ਵੱਡੀ ਸਾਜ਼ਿਸ਼ ਤੇ ਬਹੁਤ ਵੱਡੀ ਚਾਲ ਦੇ ਤਹਿਤ ਇਹ ਹੋਇਆ। ਇਹ ਕੋਈ ਪਲਾਨ ਇਹਦਾ ਇਕੱਲੇ ਦਾ ਨਹੀਂ ਆ, ਇਹਦੇ ਨਾਲ ਕੋਈ ਸ਼ਰਾਰਤੀ ਬੰਦੇ ਹੋਰ ਵੀ ਹੋਣਗੇ।
ਜੀ, ਤੁਹਾਡੇ ਵੱਲੋਂ ਕੋਈ ਕਾਰਵਾਈ ਕਰਵਾਈ ਗਈ ਹੈ, ਕੋਈ ਮੰਗ ਕਰਦੇ ਹੋ?
ਬਿਲਕੁਲ, ਮੈਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਇਹਦੀ ਸ਼ਿਕਾਇਤ ਕਰਕੇ ਆਇਆ ਵਾਂ, ਔਰ ਡੀਸੀ ਸਾਹਿਬ ਨੂੰ ਸ਼ਿਕਾਇਤ ਕਰਕੇ ਜਦੋਂ ਦੱਸਿਆ ਤੇ ਉਹਨਾਂ ਨੇ ਕਾਰਵਾਈ ਦਾ ਵੀ ਕਿਹਾ ਵਾ, ਔਰ ਉਹਨਾਂ ਕਿਹਾ ਵੀ ਇਸ ਬੰਦੇ ਦਾ ਪਤਾ ਕਰਕੇ ਜਿਹੜਾ ਇਮੀਡੀਏਟਲੀ ਇਹਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ।
ਆਸ਼ਵਾਸਨ ਦਵਾਇਆ ਗਿਆ।
ਬਿਲਕੁਲ ਹੋਣੀ ਆ ਕਾਰਵਾਈ ਤੇ ਹੋਣੀ ਆ, ਨਾ ਹੋਣ ਵਾਲੀ ਤੇ ਗੱਲ ਹੀ ਕੋਈ ਨਹੀਂ, ਕਿਉਂਕਿ ਹਰ ਬੰਦੇ ਨੂੰ ਪਤਾ ਵਾ ਵੀ ਪੂਰਾ ਵਿਸ਼ਵ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਹਰ ਬੰਦਾ ਸਤਿਕਾਰ ਕਰਦਾ ਔਰ ਬੜੀ ਨਿਮਰਤਾ ਦੇ ਨਾਲ ਗੁਰੂ ਸਾਹਿਬ ਦਾ ਨਾਂ ਲੈਂਦਾ ਵਾ। ਪਰ ਇਹ ਜਿਹੜੇ ਘਟੀਆ ਬੰਦੇ ਨੇ ਸ਼ਰਾਰਤ ਕੀਤੀ ਆ, ਉਸ ਦਾ ਨਤੀਜਾ ਜਿਹੜਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਮਾਫੀ ਵੀ ਇੱਕ ਅੱਧੇ ਦਿਨ 'ਚ ਆਜੂ ਤੇ ਸੌ ਪਰਸੈਂਟ ਇਹਦੇ ਤੇ ਮੁਕੱਦਮਾ ਦਰਜ ਹੋ ਕੇ ਜਿਹੜਾ ਵਾ ਅਰੈਸਟ ਵੀ ਇਹਨੂੰ ਜਿਹੜਾ ਪੁਲਿਸ ਨੇ ਜੋ ਕਰਕੇ ਉਹ ਵੀ ਤੁਹਾਡੇ ਸਾਹਮਣੇ ਆ ਜਾਣਾ।
ਜੀ ਬਿਲਕੁਲ, ਇਹ ਸਨ ਸਮਾਜ ਸੇਵੀ ਸੋਨੂ ਜੰਡਿਆਲਾ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਸ ਤਰ੍ਹਾਂ ਦੀ ਹਰਕਤ ਜਿਹੜੀ ਹੋਣੀ ਨਹੀਂ ਚਾਹੀਦੀ। ਜਿਨ੍ਹਾਂ ਨੇ ਵੀ ਕੀਤੀ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਰਨ ਦੀ ਅਸੀਂ ਮੰਗ ਕਰਦੇ ਹਾਂ, ਕਿਉਂਕਿ ਅਕਸਰ ਇਸ ਤਰ੍ਹਾਂ ਦੀ ਜਦੋਂ ਵੀਡੀਓ ਆਉਂਦੀ ਹੈ, ਬਾਅਦ ਦੇ ਵਿੱਚ ਮਾਫੀ ਜ਼ਰੂਰ ਮੰਗ ਲਿੱਤੀ ਜਾਂਦੀ, ਮਗਰ ਪੁਖਤਾ ਕੋਈ ਕਾਰਵਾਈ ਜਿਹੜੀ ਹੈ ਉਹ ਅਸੀਂ ਕਰਵਾਵਾਂਗੇ। ਤੇ ਅਸੀਂ ਅੰਮ੍ਰਿਤਸਰ ਦੇ ਡੀਸੀ ਨੂੰ ਵੀ ਕੰਪਲੇਂਟ ਦੇ ਕੇ ਆਏ ਹਾਂ ਕਿ ਇਸ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਹੋ ਸਕੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.